ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਮਰਨਪ੍ਰੀਤ ਕੌਰ ਰਾਜੂ ਬਾਬਾ, ਵਾਰਡ ਨੰਬਰ 75 ਤੋਂ। ਅੱਜ ਅਜੀਤ ਨਗਰ ਵਿੱਚ ਸਾਰੇ ਮੇਰੇ ਭੈਣਾਂ ਨੇ, ਮੇਰੇ ਵੀਰਾਂ ਨੇ, ਮੇਰੇ ਮਾਵਾਂ ਨੇ ਬਹੁਤ ਹੀ ਪਿਆਰ ਭਰਿਆ ਹੁੰਗਾਰਾ ਦਿੱਤਾ ਹੈ ਤੇ ਸਾਡੀ ਜਿੱਤ ਘੋਸ਼ਿਤ ਕਰ ਦਿੱਤੀ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇੰਨੀ ਵੱਡੀ ਗਿਣਤੀ ਵਿੱਚ ਇੰਨਾ ਵੱਡਾ ਇਕੱਠ ਸੀ ਇੱਥੇ ਤੇ ਬਹੁਤ ਹੀ ਇਹਨਾਂ ਨੇ ਧੰਨਵਾਦ ਸਾਰਿਆਂ ਦਾ ਕਿ ਇਹਨਾਂ ਨੇ ਇੰਨਾ ਸਾਨੂੰ ਮਾਣ ਬਖਸ਼ਿਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ 21 ਦਸੰਬਰ ਨੂੰ ਝਾੜੂ ਤੇ ਵੋਟ ਪਾ ਕੇ ਵੱਧ ਤੋਂ ਵੱਧ ਵੋਟਾਂ ਤੋਂ ਜਿਤਾਓ, ਤਾਂ ਜੋ ਅਸੀਂ ਜਿੱਤ ਕੇ ਵਾਰਡ ਦੀ ਜੋ ਸਮੱਸਿਆਵਾਂ ਨੇ ਉਹ ਦੂਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਮੁੱਚੀ ਹਾਈ ਕਮਾਂਡ ਦਾ, ਅਸ਼ੋਕ ਪ੍ਰੈਸ਼ਰ ਪੱਪੀ ਜੀ ਦਾ, ਸਾਡੇ ਐਮਐਲਏ ਸਾਹਿਬ, ਜਿਨ੍ਹਾਂ ਨੇ ਇੱਕ ਬੜਾ ਵੱਡਾ ਵਿਸ਼ਵਾਸ ਜਿਹੜਾ ਵਾਰਡ ਨੰਬਰ 75 ਤੋਂ ਸਾਡੇ ਉੱਤੇ, ਸਾਡੇ ਪਰਿਵਾਰ ਉੱਤੇ ਜਤਾਇਆ ਤੇ ਜਿਨ੍ਹਾਂ ਨੇ ਮੇਰੀ ਧਰਮ ਸੁਪਤਨੀ ਸਿਮਰਨਪ੍ਰੀਤ ਕੌਰ ਰਾਜੂ ਬਾਬਾ ਨੂੰ ਵਾਰਡ ਦੀ ਕੌਂਸਲਰ ਦੀ ਟਿਕਟ ਦੇ ਕੇ ਜਿਹੜਾ ਨਵਾਜਿਆ। ਔਰ ਅੱਜ ਉਹਨਾਂ ਦੇ ਵਿਸ਼ਵਾਸ ਤੇ ਭਰੋਸੇ ਨੂੰ ਦੇਖਦਿਆਂ ਹੋਇਆਂ ਜਿਹੜਾ ਸੇਵਾ ਦਾ ਟੀਚਾ ਲੈ ਕੇ ਸੰਗਤ ਦੀ ਕਚਹਿਰੀ ਦੇ ਵਿੱਚ ਜਾ ਰਹੇ ਆ। ਅੱਜ ਅਜੀਤ ਨਗਰ ਜੰਜ ਘਰ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਗੁਰਮੇਲ ਸਿੰਘ ਸੰਧੂ, ਸਾਰੀ ਉਹਨਾਂ ਦੀ ਟੀਮ, ਰਿੰਕੂ ਵੀਰ ਜੀ, ਪੱਪੂ ਜੀ, ਸਰਦਾਰ ਜਸਪਾਲ ਸਿੰਘ ਜੀ ਔਰ ਸਾਰਿਆਂ ਨੇ ਅੱਜ ਜਿਹੜਾ ਮੀਟਿੰਗ ਦਾ ਇੱਕ ਇੱਥੇ ਪ੍ਰਬੰਧ ਕੀਤਾ ਸੀਗਾ, ਜਿਹਦੇ ਵਿੱਚ ਉਹਨਾਂ ਨੇ ਸਾਨੂੰ ਜਿੱਤ ਦਾ ਆਸ਼ੀਰਵਾਦ ਤੇ ਵੋਟ ਦੇ ਰੂਪ ਵਿੱਚ ਅਸੀਸ ਦੇਣ ਦਾ ਜਿਹੜਾ ਉਹ ਵਾਅਦਾ ਕੀਤਾ ਹੈ ਕਿ ਵੋਟ ਦੇ ਰੂਪ ਦੇ ਵਿੱਚ ਤੁਹਾਨੂੰ ਅਸੀਸ ਦਿਆਂਗੇ, ਤਾਂ ਕਿ ਤੁਸੀਂ ਜਿੱਤ ਕੇ ਜਿਹੜਾ ਵਾਰਡ ਦੇ ਜਿਹੜੇ ਕੰਮ ਨੇ, ਵਾਰਡ ਦਾ ਵਿਕਾਸ ਹੈ ਜਿਹੜਾ ਉਹ ਕਰ ਸਕੋ, ਕਿਉਂਕਿ ਕਾਫੀ ਸਮੱਸਿਆਵਾਂ ਜਿਹੜੀਆਂ ਵਾਰਡ ਦੀਆਂ ਹੈਗੀਆਂ ਨੇ, ਉਹ ਪਹਿਲ ਦੇ ਆਧਾਰ ਤੇ ਜਿਹੜੀਆਂ ਨੇ ਉਹ ਹੱਲ ਕੀਤੀਆਂ ਜਾਣਗੀਆਂ, ਚਾਹੇ ਸੀਵਰੇਜ ਦੀ ਸਮੱਸਿਆ, ਗੰਦੇ ਪਾਣੀ ਦੀ ਸਮੱਸਿਆ, ਸੜਕਾਂ ਦੀ ਸਮੱਸਿਆ, ਹੋਰ ਵੀ ਜਿਹੜੀਆਂ ਸਮੱਸਿਆਵਾਂ ਨੇ ਉਹ ਪਹਿਲ ਦੇ ਆਧਾਰ ਤੇ ਜਿਹੜੀਆਂ ਹੱਲ ਕੀਤੀਆਂ ਜਾਣਗੀਆਂ।